ਲਾ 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 ਲਾ। ਲੈ ਬਈ ਬੇਬੇ ਦਾ ਹਾਲ ਚਾਲ ਪਤਾ ਕਰਦੇ ਹਾਂ ਜਾ ਕੇ ਫਿਰ ਅੱਜ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬੇਬੇ ਜੀ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਬੇਬੇ ਜੀ?
ਸਤਿ ਸ੍ਰੀ ਅਕਾਲ ਜੀ ਪੁੱਤ, ਠੀਕ ਠਾਕ ਹੈ?
ਹਾਂਜੀ ਵਧੀਆ, ਹਾਂ ਠੀਕ ਠਾਕ।
ਹਾਂ, ਮੈਂ ਵੀ ਠੀਕ ਆ।
ਹੋਰ ਕੀ ਕਰਦੀ ਆ?
ਹਾਂ, ਮੈਂ ਬੈਠੀ ਆ ਜਾ ਕੇ।
ਹੋਰ ਬੇਬੇ ਸੁਣਾ ਕਿੱਦਾਂ ਨਵੀਂ ਤਾਜੀ?
ਹਾਂ, ਨਵੀਂ ਤਾਂ ਇੱਕ ਦਾ ਕੰਮ ਤੋਂ ਆ ਕੇ ਠੀਕ ਠਾਕ ਆ।
ਹਾਂਜੀ ਹਾਂ, ਕੰਮ ਤੋਂ ਆ ਗਿਆ। ਮੈਂ ਕਿਹਾ ਬੇਬੇ ਦਾ ਹਾਲ ਚਾਲ ਪਤਾ ਕਰਾਂ।
ਕੰਮ ਕਿੱਦਾਂ ਵਧੀਆ?
ਕੰਮ ਠੀਕ ਠਾਕ ਆ। ਹਾਂ ਬੇਬੇ, ਮੈਂ ਕਿਹਾ ਕਿੱਦਾਂ ਜਹਾਜ਼ ਦਾ ਦੱਸਿਆ, ਦੁਬਾਰਾ ਦੱਸੀ ਜਹਾਜ਼ ਦਾ ਕਿੱਦਾਂ ਹੋ ਸੀਗਾ ਹੋਇਆ ਜਹਾਜ਼ ਵਿੱਚ?
ਮੈਂ ਫੇਰ ਦੱਸੂਗੀ, ਮੈਂ ਚਾਹ ਲਿਆ ਬਰਫੀ ਨਾਲ।
ਅੱਛਾ ਚਾਹ।
ਪੀ ਕੇ ਮੈਂ ਦੱਸੂਗੀ, ਮੈਂ ਏਦਾਂ ਕਰ ਦੱਸ ਦਵਾਂ ਹੈਂ।
ਅੱਛਾ ਅੱਛਾ, ਬਰਫੀ ਨਾਲ ਚਾਹ ਲਿਆਈਏ ਪਹਿਲਾਂ।
ਹਾਂ, ਫੇਰ ਪੀਣੀ ਆ ਮੈਂ।
ਅੱਛਾ।
ਫੇਰ ਦੱਸੂਗੀ ਮੈਂ।
ਲੈ ਤਾਂ ਇੱਕੋ ਤਾਂ ਹੈ ਨਹੀਂ ਗੱਲ ਬੇਬੇ।
ਮੈਂ ਆਈ ਆ, ਮੈਂ ਚਾਹ ਪਹਿਲਾਂ ਪੁੱਛਣ ਲੱਗ ਪਏ ਮੈਨੂੰ।
ਲੈ ਤਾਂ ਦੱਸ ਹੈ ਨਹੀਂ ਗੱਲ, ਬੇਬੇ ਨੂੰ ਪਹਿਲਾਂ ਕਾਇਮ ਕਰਨਾ ਪੈਣਾ, ਬੇਬੇ ਨੇ ਫੇਰ ਦੱਸਣਾ।
ਚਾਹ ਪੀ ਕੇ ਫੇਰ ਦੱਸੂਗੀ।
ਅੱਛਾ, ਬਰਫੀ ਕਿਹੜੀ ਚਾਹੀਦੀ, ਖੋਏ ਵਾਲੀ ਕਿਹੜੀ?
ਕੋਈ ਬਾਈ ਚਾਹੀਦੀ ਹੋ।
ਲੈ ਬੇਬੇ ਗੱਲ ਕਿਹੜੀ ਆ, ਹੁਣੇ ਹੀ ਆਪਾਂ ਲਿਆਉਣੇ ਆ, ਬਰਫੀ ਦੀ ਕਿਹੜੀ ਗੱਲ ਆ?
ਚਾਹ ਫਟਾਫਟ ਲੈ ਮੇਰੇ ਪੁੱਤ।
ਲੈ ਹੁਣੇ ਲਿਆਉਣੇ ਬੇਬੇ, ਗੱਲ ਹੀ ਕੋਈ ਨਹੀਂ ਹੈ ਕਿ ਨਹੀਂ ਗੱਲ।
ਆਈ ਕਿੱਦਾਂ ਆਈ ਆ।
ਠੀਕ ਹੈ ਠੀਕ ਹੈ, ਹੁਣੇ ਲਿਆਉਣ ਲਿਆ, ਹੁਣੇ ਬਰਫੀ ਚਾਹ ਨਾਲ ਹੁਣੇ ਲੈ ਕੇ ਆਉਣੇ ਬੇਬੇ।
ਹਾਂ।
ਬਾਅਦ ਸਾਨੂੰ ਇੱਕ ਵਾਰ ਦੱਸ ਦੇ ਵੀ ਜਹਾਜ਼ ਜਦੋਂ ਉੱਡਿਆ ਉਹ ਕਿੱਦਾਂ ਉੱਡਿਆ ਸੀ, ਉਹ ਦੱਸੀ ਮੈਨੂੰ, ਹੈ ਕਿ ਨਹੀਂ ਗੱਲ ਬੇਬੇ? ਠੀਕ ਨਹੀਂ ਗੱਲ? ਆਹ
ਉੱਡਾ ਲੱਗਾ ਹੋਇਆ।
ਹੈਂ ਬੇਬੇ, ਬਰਫੀ ਲੈ ਫਿਰ ਮੈਂ ਲੈ ਕੇ ਆਉਣ ਲੱਗਾ, ਠੀਕ ਨਹੀਂ ਗੱਲ?
ਲਿਆ ਫਟਾਫਟ ਚਾਹ ਲੈ ਕੇ ਬਰਫੀ ਲਿਆ ਨਾਲ।
ਤੇ- ਅੱਛਾ ਚੱਲ ਫਿਰ ਤਿਆਰ ਹੋ ਜਾ ਫਿਰ, ਹੈ ਕਿ ਨਹੀਂ ਗੱਲ?
ਚਾਹ।
ਮੈਂ ਲੱਗਾ, ਲੈ ਮੈਂ ਲੱਗਾ ਲੱਗਾ ਬੇਬੇ ਲਿਆਉਣ ਲੱਗਾ।
ਮੈਂ ਤਾਂ ਆਪ ਹੀ। ਬਹੁਤ ਔਖਾ, ਕੀ ਕਰਾਂ ਮੈਂ?
ਨਾ ਨਾ ਫਿਕਰ ਨਾ ਕਰ, ਨਹੀਂ ਨਹੀਂ, ਅਰੇ ਲੈ ਕੇ ਆਉਣ ਲੱਗਾ ਬਾਬੇ ਬਰਫੀ, ਬਸ ਜਹਾਜ਼ ਦਿਖਾ ਦੇ ਕਿੱਦਾਂ ਉੱਡਦਾ ਇੱਕ ਵਾਰੀ। ਚੱਲ ਆ ਗਏ ਆ ਗਈ ਬਰਫੀ, ਲੱਗਾ ਚੱਲਿਆ ਚੱਲਿਆ ਮੈਂ ਥੱਲੇ ਚੱਲਿਆ। ਓਕੇ ਓਕੇ ਓਕੇ, ਲਿਆਉਣਾ ਬਰਫੀ, ਹੈ ਕਿ ਨਹੀਂ ਗੱਲ?
ਲੈ ਲੈ ਛੇਤੀ ਪੀ ਲੈ।
ਮੈਂ ਕਿਹਾ ਪਹਿਲਾਂ ਦੱਸਦੀ ਜਹਾਜ਼ ਕਿੱਦਾਂ ਉੱਡਿਆ, ਚੱਲ ਕੋਈ ਨਹੀਂ, ਫੇਰ ਵੀ ਮੈਂ ਬਰਫੀ ਪਹਿਲਾਂ ਲੈ ਆਉਣਾ, ਤੂੰ ਕਾਇਮ ਹੋ ਜਾ ਪਹਿਲਾਂ, ਠੀਕ ਠੀਕ ਹੈ ਠੀਕ ਹੈ।
ਦੱਸਣਾ ਚਾਹ ਪੀ ਕੇ। ਏਦਾਂ।
ਲੈ ਬੇਬੇ ਆ ਬਰਫੀ ਤੇ ਚਾਹ ਲੈ ਆਂਦੀ ਆ, ਤੇ ਲੈ ਕਰ ਫੇਰ ਸਟਾਰਟ, ਹੈ ਕਿ ਨਹੀਂ ਗੱਲ? ਤੇ ਹੈਂ?
ਪੀ ਲੱਗੀ ਮੈਂ ਤਾਂ। ਪੀ ਲਵਾਂ?
ਹੈਂ, ਪੀ ਲਾ।
ਚਾਹ ਪੀ ਲਵਾਂ।
ਲੈ ਬੇਬੇ ਚਾਹ ਪੀ, ਹੈ ਕਿ ਨਹੀਂ ਗੱਲ?
ਆ ਚਾਹ ਪੀ।
ਬਰਫੀ ਨਾਲ ਹੈ ਕਿ ਨਹੀਂ ਚਾਹ ਪੀ ਲਾ।
ਹਾਂ।
ਆ ਚਾਹ ਪੀ ਬਰਫੀ ਨਾਲ, ਠੀਕ ਨਹੀਂ ਬੇਬੇ?
ਚਾਹ।
ਬਸ ਤੂੰ ਪੀ ਲਾ ਬਸ ਚਾਹ। ਹਾਂ ਕਿੱਦਾਂ?
ਤੱਤੀ ਬਹੁਤ ਆ।
ਹਾਂ ਪੱਤੇ।
ਚਾਹ ਪੀ।
ਬੇਬੇ ਹੁਣ ਫਿਰ ਜਹਾਜ਼ ਦਾ ਹੁਣ ਬਰਫੀ ਦੇਖ, ਬਰਫੀ ਵੀ ਲਿਆਤੀ, ਚਾਹ ਵੀ ਲਿਆਤੀ, ਹੁਣ ਦੱਸ ਤਾਂ ਦੇ ਵੇ ਜਹਾਜ਼ ਕਿੱਦਾਂ ਉੱਡਿਆ ਹੈ?
ਮੈਂ ਫੇਰ ਦੱਸੂ ਚਾਹ ਪੀ ਕੇ।
ਅੱਛਾ ਫੇਰ ਪੀ ਕੇ ਦੱਸਣਾ ਆ? ਹਾਂ ਬੇਬੇ ਵੀ ਕੋਈ ਨੀ, ਬੇਬੇ ਕਹਿੰਦੀ ਮੈਂ ਤਾਂ ਪਹਿਲਾਂ ਖਾ ਕੇ ਫੇਰ ਦੱਸਣਾ, ਕਿ ਨਹੀਂ ਗੱਲ?
ਬਰਫੀ ਆ ਤੱਤੀ ਚਾਹ ਪੀ।
ਬੇਬੇ ਕਹਿੰਦੀ ਵੀ ਜਹਾਜ਼ ਦਾ ਦੱਸਣਾ ਨਹੀਂ ਉੱਡਣਾ ਹੈ ਨਹੀਂ, ਪਹਿਲਾਂ ਮੈਂ ਖਾ ਕੇ ਤੇ ਹੁਣ ਦੱਸੂ ਕਹਿੰਦੀ ਹੈ।
ਖਾ ਕੇ ਦੱਸਦੀ।
ਅੱਛਾ ਬਰਫੀ ਖੋਏ ਵਾਲੀ ਆ ਮਾਤਾ, ਬਹੁਤ ਵਧੀਆ ਬਰਫੀ ਲੈ ਕੇ ਆਇਆ, ਦੇਖ ਲੈ ਭਾਵੇਂ ਖਾ ਕੇ।
ਬਹੁਤ ਸੋਹਣੀ ਆ, ਸਵਾਦ ਆ ਕਿਤੇ ਇੰਨੀ ਸੋਹਣੀ ਤੋਂ।
ਚੈੱਕ ਤਾਂ ਕਰ ਲਾ, ਬਾਅਦ ਚ ਕਹੀ ਨਾ ਕਿਤੇ ਨਾ ਮਿੱਠਾ ਜ਼ਿਆਦਾ। ਹਾਂ ਲੈ ਬੇਬੇ ਹੁਣ ਇੱਕ ਪੀਸ ਤਾਂ ਖਾ ਲਿਆ, ਹੁਣ ਤੂੰ ਦੱਸ ਦੇ ਜਹਾਜ਼ ਕਿੱਦਾਂ ਉੜਿਆ ਸੀਗਾ?
ਮੈਂ ਦੇ ਹਾਂ ਚਾਹ ਤਾਂ ਪੀ ਲੈਣੀ।
ਚਾਹ ਪੀ ਕੇ ਦੱਸੂਗੇ।
ਬੇਬੇ ਨੇ ਬੇਬੇ ਨੇ ਸਾਰੀ ਬਰਫੀ ਖਾ ਜਾਣੀ ਆ, ਖਾ ਕੇ ਫੇਰ ਪਤਾ ਨੀ ਦੱਸਣਾ ਕਿ ਦੱਸਣਾ ਜਹਾਜ਼ ਕਿੱਦਾਂ ਉੜਿਆ।
ਤਾਂ ਤੂੰ ਚਾਹ ਮੈਨੂੰ ਪੀ ਕੇ ਮੈਂ ਖਾ ਦੇ ਸਹੀ ਬਰਫੀ ਮੈਂ ਕਿੱਥੋਂ ਖਾਧੀ ਹੈ?
ਆ ਅੱਛਾ, ਚੱਲ ਕੋਈ ਨਹੀਂ, ਕੋਈ ਨਹੀਂ, ਠੀਕ ਨਹੀਂ ਗੱਲ, ਕੋਈ ਨਹੀਂ, ਤੂੰ ਖਾ ਲਾ, ਖਾ ਲਾ, ਖਾ ਲਾ, ਖਾ ਲਾ, ਖਾ ਲਾ, ਕੋਈ ਨਹੀਂ, ਖਾ ਲਾ, ਖਾ ਲਾ ਬੇਬੇ ਗੱਲ।
ਖਾ ਦਿੰਦੇ ਨੀ। ਖਾ ਤਾਂ ਦਿੰਦੇ ਨੀ, ਉਹਦੇ ਪੁੱਛਣ ਲੱਗ ਪਏ ਮੈਨੂੰ।
ਹਾਂ, ਫਿਨਿਸ਼ ਕਰ ਲਾ ਤੂੰ ਆਪਣੀ ਚਾਹ ਪਾਣੀ, ਹੈ ਕਿ ਨਹੀਂ ਗੱਲ? ਫਿਨਿਸ਼ ਕਰ ਲਾ, ਕਰਕੇ ਤੇ ਚੱਲ। ਹਮ, ਬੇਬੇ ਕਹਿੰਦੀ ਤਾਂ ਇੱਦਾਂ ਸੀ ਬਰਫੀ ਮੈਨੂੰ ਲਿਆ ਦੇ, ਖਾਂਦੀ ਮਾੜੀ ਮਾੜੀ ਆ।
ਬਹੁਤ ਸਵਾਦ ਹੈ।
ਮਿੱਠਾ ਬਹੁਤ ਹੈਂ, ਖੋਏ ਦੀ ਬਰਫੀ ਆ ਮਾਤਾ, ਮੈਂ ਕਿਹਾ ਲੈ ਕੇ ਆਵਾਂ ਬੀਬੀ ਲਈ।
ਇੰਨੀ ਸਵਾਦ ਕਿ ਤੂੰ ਬਾਹਰ ਹੀ ਬਾਹਰ।
ਲਾਹੌਰ ਕੀ ਜਦੋਂ ਕਈ ਦੁਕਾਨਾਂ ਬਹੁਤ ਵਧੀਆ ਬਣਾਉਂਦੇ ਆ ਯੂਕੇ ਵਿੱਚ, ਹੈ ਕਿ ਨਹੀਂ ਬਰਫੀ, ਬਹਿ ਜਾ ਬਹਿ ਜਾ ਕਰ ਦਿੰਦੇ ਆ ਇਹ। ਲੈ ਵੀ ਬੇਬੇ ਚਾਹ ਪੀ ਜਾ ਰਹੀ ਆ।
ਚਾਹ ਪੀ ਲਈ ਬਸ।
ਹਾਂ, ਚੱਲ ਪੀ ਲਈ ਚਾਹ। ਲੈ ਬੇਬੇ ਹੁਣ ਹੋ ਜਾ ਫਿਰ ਤਿਆਰ, ਹੈ ਕਿ ਨਹੀਂ ਗੱਲ?
ਹੋਰ ਰੱਖ ਦੇ। ਚੱਲ
ਹਾਂ, ਅੱਛਾ ਬਾਪ ਬੇਬੇ ਹੁਣ ਦੱਸ ਬਈ, ਹੈ ਕਿ ਨਹੀਂ ਗੱਲ, ਬਈ ਜਹਾਜ਼ ਉੱਥੋਂ ਕਿੱਦਾਂ?
ਰੱਖ ਦੇ।
ਠੀਕ ਆ ਬੇਬੇ, ਹੁਣ ਤੂੰ ਚਾਹ ਤਾਂ ਪੀ ਲਈ ਆ, ਹੁਣ ਦੱਸ ਦੇ ਫਿਰ ਜਹਾਜ਼ ਕਿੱਦਾਂ ਉੱਡਿਆ, ਹੈ ਕਿ ਨਹੀਂ?
ਹਾਂਜੀ।
ਹੁਣ ਤਾਂ ਦੱਸ ਦੇ, ਹੈ ਕਿ ਨਹੀਂ, ਵੀ ਜਹਾਜ਼ ਕਿੱਦਾਂ ਉੱਡਿਆ?
ਮੈਂ ਦੱਸਦੀ ਕਿੱਦਾਂ ਉੜਿਆ।
ਬੇਬੇ ਆ ਗਈ।
ਆ ਗਈ ਆ।
ਅੱਛਾ, ਕਿੱਦਾਂ ਉੱਡਿਆ?
ਮੈਂ ਦੱਸਦੀ ਹੁਣ, ਸਾਹ ਤਾਂ ਲੈ ਲਵਾਂ ਥੋੜਾ ਕੁ।
ਅੱਛਾ, ਸਾਲ ਬੇਬੇ ਜਹਾਜ਼ ਲਈ ਸੱਚੀ?
ਇਹ ਏਦਾਂ ਉੜਿਆ ਏਦਾਂ।
ਹਾਂ
ਇਹ ਐ ਏਦਾਂ।
ਹਾਂ
ਇਹ ਐ ਤੇ ਉਹ ਤੇ ਉੱਤੇ ਚੜ ਗਿਆ।
ਹਾਂ।
ਚੜ ਕੇ ਵੀ ਏਦਾਂ ਏਦਾਂ ਆਇਆ।
ਅੱਛਾ।
ਏਦਾਂ ਆ ਗਿਆ ਨਾ।
ਹਾਂ।
ਮੈਂ ਕੰਬਣ ਲੱਗ ਪਿਆ ਹੱਥ ਮੇਰਾ।
ਅੱਛਾ
ਮੈਂ ਕੰਬਣ ਲੱਗ ਪਈ, ਮੈਂ ਕਿਹਾ ਥੱਲੇ ਨੂੰ ਆਉਂਦਾ, ਡਰ ਬਹੁਤ ਲੱਗਾ ਮੈਨੂੰ।
ਅੱਛਾ ਅਬੇ।
ਇਹ ਕੀ ਦੱਸਾਂ।
ਹਾਂ।
ਫਿਰ ਡਰ ਬਹੁਤ ਲੱਗਾ ਵੀ ਜੇ ਥੱਲੇ ਨੂੰ ਆਉਂਦਾ ਏਦਾਂ, ਮੈਂ ਕੰਬਣ ਲੱਗੀ ਏਦਾਂ ਏਦਾਂ ਕਰਕੇ।
ਅੱਛਾ।
ਹੈ ਡਰ ਬਹੁਤ ਲੱਗਾ, ਮੈਂ ਕਿਹਾ ਥੱਲੇ ਕਿੱਦਾਂ ਆਉਂਦਾ ਹੈ।
ਹਾਂ ਹਾਂ ਹਾਂ।
ਰੋੜੇ ਬੱਟੇ ਬਹੁਤ ਥੱਲੇ ਸੀ।
ਫਿਰ ਕਿੱਦਾਂ ਉਤਰਿਆ, ਕਿੱਦਾਂ ਥੱਲੇ, ਫਿਰ ਉੱਪਰ ਉੱਪਰ ਗਏ ਸੀਗੇ?
ਤੇ ਏਦਾਂ ਕਰਕੇ ਨਾ ਏਦਾਂ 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 ਉੱਤਰ ਗਿਆ ਏਦਾਂ।
ਹਾਂ ਹਾਂ।
ਏਦਾਂ ਏਦਾਂ ਉਤਰ ਗਿਆ ਏਦਾਂ।
ਇਹ ਅੱਛ ਅੱਛਾ ਫੇਰ?
ਏਦਾਂ। ਤੇ ਹੌਲੀ ਹੌਲੀ ਏਦਾਂ ਆ ਗਿਆ।
ਹਾਂ।
ਹਨਾ।
ਅੱਛਾ ਬੇਬੇ, ਫੇਰ?
ਫਿਰ ਮੈਂ ਤਾਂ ਆ ਗਈ ਆ, ਫਿਰ ਭੁੰਨੇ ਮੈਂ ਡਰ ਬਹੁਤ ਲੱਗਿਆ, ਮੈਂ ਹੱਥ ਪੈ ਕੰਬਣ ਲੱਗ ਪਏ ਮੈਂ। ਏਦਾਂ ਏਦਾਂ ਆਇਆ ਹੌਲੀ ਹੌਲੀ ਏਦਾਂ ਏਦਾਂ।
ਅੱਛਾ। ਇਹ ਤੇ ਮਾਤਾ ਮੈਨੂੰ ਉਹਦੇ ਮੂੰਹ ਨਾਲ ਦੱਸਦੀ ਤੂੰ ਜਹਾਜ਼ ਇਸ ਤਾਂ ਲੈ ਕੇ ਆਂਦਾ, ਠੀਕ ਨੇ, ਜਹਾਜ਼ ਬਣਾ ਕੇ ਫੇਰ ਮੈਨੂੰ ਦੱਸਿਆ ਵੀ ਇੱਦਾਂ ਇੱਦਾਂ ਕਰਕੇ ਹੋਈ ਮੇਰੇ ਨਾਲ।
ਮੈਨੂੰ ਕੀ ਪਤਾ, ਪਹਿਲੀ ਵਾਰੀ ਆਈ ਹੈ ਇੱਥੇ।
ਅੱਛਾ ਅੱਛਾ, ਮੈਂ ਕਿਹਾ ਉਹਦੇ ਦੱਸਦੀ ਮੈਨੂੰ, ਮੈਂ ਜਹਾਜ਼ ਲਗੋ ਕੇ ਰੱਖਿਆ ਸੀਗਾ।
ਹੁਣ ਕੀ ਪਤਾ ਦੱਸੀ ਦਾ।
ਅੱਛਾ ਬੇਬੇ, ਫੇਰ ਤਾਂ ਚਲੋ ਬਹੁਤ ਵਧੀਆ ਹੋਇਆ ਜਹਾਜ਼ ਵਿੱਚ ਤੂੰ ਸਫ਼ਰ ਥੱਲੇ ਆ ਗਈ ਨਹੀਂ, ਉੱਪਰ ਤਾਂ ਜਾਨ ਟੰਗੀ ਰਹੀ ਹੈ।
ਹਾਂ। ਹੋਰ ਲੈ ਆ ਗਏ।
ਹਾਂ, ਚਲੋ ਬਾਬੇ ਬੇਬੇ ਠੀਕ ਆ ਫਿਰ, ਕਿ ਨਹੀਂ ਗੱਲ?
ਤੂੰ ਰਸਗੁੱਲੇ ਲਿਆ ਪਹਿਲਾਂ ਦੁੱਧ ਨਾਲ।
ਹਾਲੇ ਹੋਰ ਖਾਣੇ ਆ?
ਫਿਰ ਆਰਾਮ ਕਰਨਾ, ਫਿਰ ਦੱਸੂਗੀ ਮੈਂ।
ਅੱਛਾ।
ਹਾਂ ਹਾਂ।
ਹਾਂ, ਚੱਲ ਆਰਾਮ ਕਰ ਲਾ ਬੇਬੇ, ਹੈ ਕਿ ਨਹੀਂ ਗੱਲ? ਹਾਂ, ਚਲੋ ਫਿਰ ਠੀਕ ਹੈ ਬੇਬੇ, ਹੈ ਕਿ ਨਹੀਂ ਗੱਲ?
ਹਾਂ, ਆਰਾਮ ਕਰ ਲਿਆ। ਹਾਂ।
ਤੇ ਹੈ ਕਿ ਨਹੀਂ? ਹਾਂ ਹਾਂ ਬੇਬੇ, ਹੋਰ ਸੁਣਾ, ਚੱਲ ਠੀਕ ਹੈ ਫਿਰ, ਆਰਾਮ ਕਰ ਹੈਂ।
ਰਾਮ। ਓਕੇ ਬਾਏ।
ਹਾਂ
ਬਾਏ ਬਾਬਾ ਤੇ ਓਕੇ ਬਾਏ।
ਹਾਂ, ਲਵ you ਬੇਬੇ। ਬੇਬੇ ਕਹਿੰਦੀ ਲਵ you ਹੈਂ।
Love you.
Love you ਹੈਂ। ਵਾਹ ਬਈ ਵਾਹ, ਬੇਬੇ ਵੀ ਇੰਗਲਿਸ਼ ਸਿੱਖ ਗਈ ਆ ਕੇ ਯੂਕੇ 'ਚ।
ਕਹਿਣਾ ਨਹੀਂ ਆਇਆ ਮੈਨੂੰ, ਕਹਿਣਾ ਨਹੀਂ ਆਉਂਦਾ।